ਨਾ ਲਵਾ ਨਾ ਨਹੀਂ ਨਹੀਂ ਲੋ ਫੋਟੋ ਉਹਦੇ ਦੇਖ ਲਈ ਸੈਟ ਆ ਡੀਐਸਪੀ ਬਸ ਵਸ ਇਸ ਕਿ ਇਸ ਨਾ ਪਰ ਕੀ ਉਹ ਨੂੰ ਪਾਈ ਦੇਗਾ ਉਹ ਫਾਦਰ ਨੇ ਸਾਡੇ ਗਰੁੱਪ ਚ ਪਾਈ ਜਾਂਦੀ ਸਾਰੇ ਚ ਉਹਨਾਂ ਆਉਂਦੇ ਰਹੇ ਉਹਨਾਂ ਪਰ ਕੀ ਮੈਂ ਰੱਖਾਂ ਗੰਗਾਗਿਰੀ ਨੋਟਸ ਨੂੰ ਗੱਡਿਆਂ ਨੂੰ ਮਾੜਿਆਂ ਨਾਲ ਦੇ ਖਿਲਾਫ ਯਤ ਦੇ ਵਿੱਚ ਜ਼ਿਲ੍ਹਾ ਜਿਲੰਦਰ ਦਿਹਾਤੀ थाना ਪ੍ਰਸ਼ਾਸਨ ਸੁਸਰੇ ਸਹਲਤਾਂ ਸਲੋ ਜਦ ਮਾਨਯੋਗ ਜ਼ਿਲੰਦਰ ਦਿਹਾਤੀ ਸਰਦਾਰ ਹਰਪ੍ਰੀਤ ਸਿੰਘ ਗਿਰ ਅਤੇ ਡੀਐਸਪੀ ਫਲੋ ਸਰਦਾਰ ਸਰਵਜਿੰਦਰ ਸਿੰਘ ਬਲਜੀ ਦੇ ਹਦਾਇਤਾਂ ਮੁਤਾਬਕ ਕੱਲ ਮਿਤੀ 27 ਛੇ 25 ਨੂੰ ਸ਼ਾਮ ਦੇ ਵਕਤ ਇੱਕ ਲੇਡੀ ਕਮਲਜੀਤ ਕੌਰ ਵਾਈਫ ਆਫ ਤੇਜਾ ਸਿੰਘ ਜਿਸ ਨੇ ਕਿ ਜੋ ਕਿ ਲੱਡੂ ਵਾਲੇ ਰਹਿਣ ਵਾਲੇ ਹੈ ਜਿਨ੍ਹਾਂ ਨੇ ਕਿ 112 ਜੋ ਕਿ ਇੱਕ ਐਮਰਜੈਂਸੀ ਹੈਲਪਲਾਈਨ ਹੈ ਉਸ ਤੇ ਸੰਪਰਕ ਕਰਕੇ ਪੁਲਿਸ ਨਾਲ ਰਾਫਤਾ ਕਾਇਮ ਕੀਤਾ ਕਿ ਉਸ ਦੇ ਘਰ ਵਾਲੇ ਤੇਜਾ ਸਿੰਘ ਨੂੰ ਕਿਸੇ ਨੇ ਕਿਡਨੈਪ ਕਰ ਲਿਆ ਤੇ ਉਸ ਕੋਲ 20000 ਦੀ ਫਿਰੋਤੀ ਦੀ ਮੰਗ ਕੀਤੀ ਇਸ ਕੜੀ ਦੇ ਵਿੱਚ ਜਦ ਅਸੀਂ ਵੱਖ-ਵੱਖ ਟੀਮਾਂ ਬਣਾ ਕੇ ਪਰਚੀ ਨੂੰ ਪੜਤਾਲ ਡੂੰਘਾਈ ਵੈਰੀਫਾਈ ਕੀਤਾ ਤੇ ਮੋਬਾਈਲ ਲੋਕੇਸ਼ਨਾਂ ਰਾਹੀਂ ਅਸੀਂ ਟਰੈਕ ਕੀਤਾ ਸਾਨੂੰ ਤੇਜਾ ਸਿੰਘ ਜੋ ਕਿ ਛੰਡੀਵੀਰ ਤੋਂ ਬਰਾਮਦ ਹੋਇਆ ਅਤੇ ਸਾਨੂੰ ਦੋ ਦੋਸ਼ੀ ਕਮਲੇਸ਼ ਸਿੰਘ ਪੁੱਤਰ ਬੂਟਾ ਸਿੰਘ ਵਾਸੀ ਤਈਂ ਅਤੇ ਮਨਦੀਪ ਸਿੰਘ ਪੁੱਤਰ ਬਲਬੀਰ ਸਿੰਘ ਵਾਸੀ ਜਗਤਪੁਰਾ ਪੰਜ ਟੇਰਾ ਮੌਕੇ ਤੋਂ ਗ੍ਰਿਫਤਾਰ ਹੋਏ। ਅਤੇ ਇੱਕ ਦੋਸ਼ੀ ਨਰਿੰਦਰ ਕੁਮਾਰ ਜੋ ਮੌਕੇ ਦਾ ਫਾਇਦਾ ਉਠਾ ਕੇ ਇੱਥੋਂ ਭੱਜ ਗਿਆ ਅਤੇ ਇੱਕ ਹੋਰ ਦੋਸ਼ੀ ਕਿਰਨਜੀਤ ਕੌਰ ਵਾਈਫ ਆਫ ਮੰਗਾ ਵਾਸੀ ਜਗਤਪੁਰਾ ਪੰਜ ਟੇਰਾ ਇਹ ਮੌਕੇ ਤੋਂ ਫਰਾਰ ਚੁਕਾ ਗਿਆ। ਸਾਰੀ ਪੜਤਾਲ ਕਰਨ ਤੋਂ ਬਾਅਦ ਇਹ ਗੱਲ ਸਾਹਮਣੇ ਆਈ ਹੈ ਕਿਰਨਜੀਤ ਕੌਰ ਜੋ ਕਿ ਤੇਜਾ ਸਿੰਘ ਨੂੰ ਫੋਨ ਤੇ ਬਹਿਲਾਫ ਉਸਲਾ ਕੇ ਆਪਣੇ ਪਾਸ ਉਸਨੇ ਘਰੇ ਬੁਲਾ ਲਿਆ ਸੀ। ਅਤੇ ਉਸ ਦੇ ਨਾਲ ਜੋ ਵੀ ਇੱਕ ਗਲਤ ਸਿਸਟਮ ਦੇ ਵਿੱਚ ਸੀ ਤੇ ਜਿਸ ਨੂੰ ਕੀ ਕਮਲੇਸ਼ ਸਿੰਘ ਆਪਣੇ ਸਾਥੀਆਂ ਦੇ ਨਾਲ ਮੋਬਾਈਲ ਦੀ ਰਿਕਾਰਡਿੰਗ ਬਣਾਉਂਦੇ ਹੋਏ ਬਲੈਕਮੇਲ ਕੀਤਾ ਅਤੇ ਉਸ ਨਾਲ ਕੁੱਟਮਾਰ ਕੀਤੀ ਅਤੇ ਖਡੌਣਾ ਪਿਸਤੌਲ ਦੇ ਨਾਲ ਉਸ ਨੂੰ ਦਬਾਅ ਪਵਾ ਕੇ ਪਹਿਲਾਂ ਆਪਣੇ ਅਕਾਊਂਟ 'ਚ 1100 ਰੁਪਏ ਪੁਆਏ ਅਤੇ ਫਿਰ ਉਸ ਦੀ ਵਾਈਫ ਨੂੰ ਫੋਨ ਕਰਾ ਕੇ ਪਹਿਲਾਂ 5 ਲੱਖ ਦੀ ਮੰਗ ਕੀਤੀ ਫਿਰ 2 ਲੱਖ ਦੀ ਫਿਰ 20000 ਜਿੰਨਾ ਸੌਦਾ ਤੈਅ ਹੋਇਆ ਜੋ ਤੇਜਾ ਸਿੰਘ ਦੀ ਪਤਨੀ ਕਿਰਨ ਕਮਲੇ ਕਮਲਜੀਤ ਕੌਰ ਨੇ ਪੁਲਿਸ ਨੂੰ ਬਰਕਤ ਜਿਸ ਨੂੰ ਫੌਰਨ ਅਸੀਂ ਕਾਰਵਾਈ ਕਰਦੇ ਤੇਜਾ ਸਿੰਘ ਨੂੰ ਬਰਾਮਦ ਕੀਤਾ ਤੇ ਬਾਕੀ ਦੋਸ਼ਾਂ ਨੂੰ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਦੋ ਦੋਸ਼ੀਆਂ ਦੀ ਪਾਲ ਜਾਰੀ ਹੈ ਇਹਨਾਂ ਨੂੰ ਗ੍ਰਿਫਤਾਰ ਕਰਕੇ ਰਿਮਾਂਡ ਅਸਲ ਕੀਤਾ ਜਾ ਰਿਹਾ ਤੇ ਇਹ ਅਬ ਵੈਰੀਫਾਈ ਕਰਨਗੇ ਇਹਨਾਂ ਨੇ ਹੋਰ ਇਸ ਤਰ੍ਹਾਂ ਕਿਹਨੀ ਵਾਰ ਕੀਤਾ ਇਹਨਾਂ ਦੇ ਕਿਲਰ ਕੋਲ ਨਹੀਂ ਕੋਈ ਕਦਮ ਨਹੀਂ ਹੈ ਸਾਨੂੰ ਇਹਨਾਂ ਤੋਂ ਬਰਾਮਦ ਹੇਠ ਤੱਕ ਦੋ ਮੋਟਰਸਾਈਕਲ ਪੰਜ ਮੋਬਾਈਲ ਅਤੇ ਇੱਕ ਘੜਾਵਾ ਪਿਸਤੌਲ ਹੋਇਆ